ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਨਗਰ ਕੌਂਸਲ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਹੋਈ ਹੈ। ਦੱਸ ਦਈਏ ਕਿ ਕੁੱਲ ਤੇਈ ਸੀਟਾਂ ਦੇ ਵਿੱਚੋਂ ਉੱਨੀ ਸੀਟਾਂ ਕਾਂਗਰਸ ਦੀ ਝੋਲੀ ਆਈਆਂ ਨੇ ਅਤੇ ਤਿੰਨ ਸੀਟਾਂ ਆਮ ਆਦਮੀ ਪਾਰਟੀ ਅਤੇ ਇੱਕ ਸੀਟ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ ਹੈ। ਤੇ ਉੱਥੇ ਹੀ ਕਾਂਗਰਸ ਦੀ ਵੱਡੀ ਜਿੱਤ ਤੋਂ ਬਾਅਦ ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਸਾਰੇ ਜੇਤੂ ਉਮੀਦਵਾਰਾਂ ਨੂੰ ਵਧਾਈ ਦਿੱਤੀ ਹੈ। ਨਾਲ ਹੀ ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਨੂੰ ਵਿਕਾਸ ਦੇ ਨਾਂ ਤੇ ਵੋਟ ਪਈ ਹੈ ਤੇ ਉੱਥੇ ਹੀ ਉਹਨਾਂ ਦੱਸਿਆ ਕਿ ਸ਼ਹਿਰ ਦੇ ਸਾਰੇ ਵਾਰਡਾਂ ਨੂੰ ਸੈਕਟਰਾਂ ਦੇ ਵਿੱਚ ਵੰਡਿਆ ਜਾਏਗਾ ਤੇ ਵਿਕਾਸ ਕਾਰਜ ਅੱਗੇ ਵੀ ਜਾਰੀ ਰਹਿਣਗੇ।
ਮੈਂ ਇਹ ਮਹਿਸੂਸ ਕਰਦਾ ਕਿ ਜਿੱਥੇ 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 ਇਹ ਵਰਕਰਾਂ ਦੇ ਆਪਣੀ ਮਿਹਨਤ ਹੈ, ਉੱਥੇ ਚਾਰ ਸਾਲਾਂ ਦੇ ਕਾਂਗਰਸ ਰਾਜ ਦੇ ਵਿੱਚ ਹੋਏ ਵਿਕਾਸ ਨੂੰ ਲੋਕਾਂ ਨੇ ਉਹਦੇ ਤੇ ਮੋਹਰ ਲਾਈ ਹੈ ਔਰ ਲੋਕਾਂ ਨੇ ਫਤਵਾ ਦਿੱਤਾ ਹੈ ਕਿ ਜੇ ਕੋਈ ਇਮਾਨਦਾਰੀ ਤੇ ਖੜੇ ਹੋ ਕੇ ਦ੍ਰਿੜਤਾ ਦੇ ਨਾਲ ਵਿਕਾਸ ਵਾਲੀ ਵਿਕਾਸ ਨੂੰ ਕਰੂਗਾ ਤਾਂ ਲੋਕ ਹਮੇਸ਼ਾ ਉਹਦਾ ਸਾਥ ਦਿੰਦੇ ਨੇ। ਇਹ ਅੱਜ ਇਸ ਗੱਲ ਤੋਂ ਸਾਬਤ ਹੋ ਗਿਆ।
ਤੁਸੀਂ ਵਾਰਡਾਂ ਨੂੰ ਸੈਕਟਰਾਂ ਦੇ ਵਿੱਚ ਵੰਡਣ ਦੀ ਗੱਲ ਕੀ ਹੈ, ਪ੍ਰਕਿਰਿਆ ਕਿਵੇਂ ਚੱਲੂਗੀ ਜੀ?
ਇਹਦੇ ਵਿੱਚ ਅਸੀਂ ਸਾਰੇ ਹੀ ਸ਼ਹਿਰ ਨੂੰ ਸੈਕਟਰ ਵਾਈਜ਼ ਵੰਡਾਂਗੇ ਤਾਂ ਕਿ ਹਰ ਵਾਰੀ ਵਾਰਡਬੰਦੀ ਹੋਣ ਨਾਲ ਲੋਕਾਂ ਦੇ ਐਡਰੈਸ ਬਦਲ ਜਾਂਦੇ ਨੇ, ਸੋ ਤਾਂ ਕਿ ਪਰਮਾਨੈਂਟ ਐਡਰੈਸ ਕਿਸੇ ਦਾ ਆਧਾਰ ਕਾਰਡ ਦਾ, ਵੋਟਰ ਕਾਰਡ ਦਾ, ਲਾਇਸੈਂਸ ਦਾ, ਪਾਸਪੋਰਟ ਦਾ, ਹੋਰ ਪਰਮਾਨੈਂਟ ਐਡਰੈਸ ਜਿਹੜੇ ਨੇ ਉਹ ਰਹਿਣ। ਉਹਦੇ ਤਹਿਤ ਅਸੀਂ ਸੈਕ ਪੂਰਾ ਨਕਸ਼ਾ ਲੈ ਕੇ ਉਹਨਾਂ ਨੂੰ ਉਹਦੇ ਵਿੱਚ ਸੈਕਟਰ ਬਣਾ ਕੇ ਅਲੱਗ-ਅਲੱਗ ਉਹਨਾਂ ਸੈਕਟਰਾਂ ਦੇ ਵਿੱਚ ਜਿਹੜੀਆਂ ਕਲੋਨੀਆਂ ਹੋਣਗੀਆਂ ਉਹਨਾਂ ਦੇ ਨਾਂ ਲਿਖ ਕੇ ਇਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਚੰਡੀਗੜ੍ਹ ਤੇ ਮੋਹਾਲੀ ਸਟਾਈਲ ਦੇ ਵਿੱਚ ਵੰਡਾਂਗੇ।
ਸ਼੍ਰੋਮਣੀ ਅਕਾਲੀ ਦਲ ਨੂੰ ਇਸ ਵਿੱਚ ਕੋਈ ਵੀ ਸੀਟ ਨਹੀਂ ਮਿਲੀ ਹੈਗੀ ਤੇ ਉਹ ਦੋ ਹਜ਼ਾਰ ਬਾਈ ਚ ਚੋਣਾਂ 'ਚ ਜਿੱਤ ਦਾ ਦਾਅਵਾ ਕਰ ਰਹੇ ਨੇ, ਤਾਂ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹਦੀ ਕੋਈ ਹੋਂਦ ਪੰਜਾਬ ਦੇ ਵਿੱਚ ਨਹੀਂ ਰਹਿ ਗਈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਜੋ ਆਪਣੇ ਦਸ ਸਾਲਾਂ ਦੇ ਰਾਜ ਦੇ ਵਿੱਚ ਪੰਜਾਬ ਦੇ ਲੋਕਾਂ ਨਾਲ ਧਰੋਹ ਕਮਾਇਆ, ਗੁਰੂ ਨਾਲ ਧਰੋਹ ਕਮਾਇਆ, ਇਹਦਾ ਸਿੱਟਾ ਆ ਕਿ ਪੰਜਾਬ ਦੇ ਲੋਕ ਅੱਜ ਉਹਨਾਂ ਨੂੰ ਵੋਟ ਪਾਉਣ ਨੂੰ ਤਿਆਰ ਨਹੀਂ ਹੈਗੇ।
ਇਸ ਤੋਂ ਬਾਅਦ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਨੇ ਤੇ ਉਹਦੇ ਵਿੱਚ ਤੁਹਾਡੀ ਕੀ ਰਣਨੀਤੀ ਰਹੂਗੀ?
ਸਾਡੀ ਰਣਨੀਤੀ ਤਾਂ ਵਿਕਾਸ ਹੀ ਹੈ, ਸਿਰਫ ਵਿਕਾਸ। ਜੇ ਵਿਕਾਸ ਹੋਇਆ ਹੋਊਗਾ ਤਾਂ ਲੋਕ ਵੋਟ ਪਾਉਣਗੇ।